ਸ਼ੁਰੂ ਹੋਣ ਜਾ ਰਿਹਾ ਹੈ Olympic ਦਾ ਮਹਾਕੁੰਭ। ਸੌ ਸਾਲਾਂ ਬਾਅਦ ਪੈਰਿਸ ਵਿੱਚ ਹੋਣ ਜਾ ਰਹੀਆਂ ਨੇ Olympic ਖੇਡਾਂ। ਹੁਣ ਤੱਕ ਵਿਕ ਚੁੱਕੀਆਂ ਨੇ ਨੱਬੇ ਲੱਖ ਤੋਂ ਜ਼ਿਆਦਾ ਟਿਕਟਾਂ। ਓਪਨਿੰਗ ਸੈਰਾਮਨੀ ਵਿੱਚ ਪਹੁੰਚਣਗੇ ਛੇ ਲੱਖ ਫੈਨਸ। ਫ੍ਰੀ ਵਿੱਚ ਵੰਡੇ ਗਏ ਦੋ ਲੱਖ ਤੋਂ ਜ਼ਿਆਦਾ ਟਿਕਟਾਂ। ਭਾਰਤ ਦੇ ਇੱਕ ਸੌ ਸਤਾਰਾਂ ਖਿਡਾਰੀ ਉਤਰਨਗੇ ਮੈਦਾਨ ਵਿੱਚ। ਜੇ ਤੁਸੀਂ ਖੇਡਾਂ ਦੇ ਸ਼ੌਕੀਨ ਹੋ ਤਾਂ ਤਿਆਰ ਹੋ ਜਾਓ, ਕਿਉਂਕਿ ਸ਼ੁਰੂ ਹੋਣ ਜਾ ਰਿਹਾ ਹੈ ਖੇਡਾਂ ਦਾ ਸਭ ਤੋਂ ਵੱਡਾ ਮੇਲਾ, ਯਾਨੀ ਕਿ Olympic। Olympic ਵਿੱਚ ਖੇਡਣਾ ਹਰ ਖਿਡਾਰੀ ਦਾ ਸੁਪਨਾ ਹੁੰਦਾ ਹੈ। ਚਾਰ ਸਾਲਾਂ ਬਾਅਦ Olympic ਖੇਡਾਂ ਹੁੰਦੀਆਂ ਨੇ ਤੇ ਇਸ ਵਾਰ ਇਹ ਖੇਡਾਂ ਹੋਣ ਜਾ ਰਹੀਆਂ ਨੇ ਪੈਰਿਸ ਵਿੱਚ। ਪੈਰਿਸ Olympic ਖੇਡਾਂ ਦੀ ਤਿੰਨ ਵਾਰ ਮੇਜ਼ਬਾਨੀ ਕਰਨ ਵਾਲਾ ਦੂਜਾ ਸ਼ਹਿਰ ਹੈ, ਜਦੋਂ ਇਸ ਤੋਂ ਪਹਿਲਾਂ ਲੰਡਨ ਵਿੱਚ ਤਿੰਨ ਵਾਰ Olympic ਖੇਡਾਂ ਹੋ ਚੁੱਕੀਆਂ ਨੇ। ਪੈਰਿਸ ਵਿੱਚ ਸੌ ਸਾਲਾਂ ਬਾਅਦ Olympic ਖੇਡਾਂ ਹੋਣਗੀਆਂ, ਜਿਸ ਨੂੰ ਦੇਖਣ ਲਈ ਦੁਨੀਆ ਭਰ ਦੇ ਲੋਕਾਂ ਦਾ ਉਤਸ਼ਾਹ ਵੇਖਣ ਵਾਲਾ ਹੈ। ਇਸ ਵਾਰ Olympic ਦਾ ਮੋਟੋ ਹੈ ਗੇਮਜ਼ ਵਾਈਡ ਓਪਨ, ਯਾਨੀ ਕਿ ਖੇਡ ਜ਼ਿਆਦਾ ਵਿਸ਼ਾਲ, ਵੱਖ ਤੇ ਜ਼ਿਆਦਾ ਓਪਨ ਹੋਵੇਗਾ। ਇਸ ਵਾਰ Olympic ਦੀ ਓਪਨਿੰਗ ਸੈਰੇਮਨੀ ਵੀ ਬੇਹੱਦ ਖਾਸ ਰਹਿਣ ਵਾਲੀ ਹੈ। ਪਹਿਲੀ ਵਾਰ ਓਪਨਿੰਗ ਸੈਰੇਮਨੀ ਕਿਸੇ ਸਟੇਡੀਅਮ ਦੀ ਥਾਂ ਨਦੀ ਕਿਨਾਰੇ ਹੋਵੇਗੀ, ਜਿਸ ਵਿੱਚ ਛੇ ਲੱਖ ਤੋਂ ਜ਼ਿਆਦਾ ਲੋਕਾਂ ਦੇ ਪਹੁੰਚਣ ਦੀ ਉਮੀਦ ਹੈ, ਜਿਨ੍ਹਾਂ ਵਿੱਚੋਂ ਦੋ ਲੱਖ ਬਾਈ ਹਜ਼ਾਰ ਟਿਕਟਾਂ ਫ੍ਰੀ ਵੰਡੀਆਂ ਗਈਆਂ ਨੇ। ਇਸ ਸੈਰੇਮਨੀ ਨੂੰ ਤਕਰੀਬਨ ਡੇਢ ਸੌ ਕਰੋੜ ਲੋਕ ਟੀਵੀ ਉੱਤੇ ਦੇਖਣਗੇ। Olympic ਦਾ ਇਹ ਮਹਾਕੁੰਭ ਸਤਾਰਾਂ ਦਿਨਾਂ ਤੱਕ ਚੱਲੇਗਾ। ਇਹਨਾਂ ਇਵੈਂਟਸ ਦੇ ਨੱਬੇ ਲੱਖ ਟਿਕਟਾਂ ਵੀ ਪਹਿਲਾਂ ਹੀ ਵਿਕ ਚੁੱਕੀਆਂ ਨੇ। ਭਾਰਤ ਤੋਂ ਜਾਣਗੇ ਇੱਕ ਸੌ ਸਤਾਰਾਂ ਖਿਡਾਰੀ। ਭਾਰਤ ਲਈ ਇਸ ਵਾਰ ਦੀਆਂ Olympic ਬੇਹੱਦ ਖਾਸ ਰਹਿਣ ਵਾਲੀਆਂ ਨੇ। ਭਾਰਤ ਵੱਲੋਂ Olympic ਵਿੱਚ ਦੋ ਸੌ ਸਤਵੰਜਾ ਮੈਂਬਰਾਂ ਵਾਲਾ ਦਲ ਸ਼ਾਮਲ ਹੋਵੇਗਾ, ਜਿਨ੍ਹਾਂ ਵਿੱਚ ਇੱਕ ਸੌ ਸਤਾਰਾਂ ਖਿਡਾਰੀ ਪੈਰਿਸ ਦੇ ਮੈਦਾਨ ਵਿੱਚ ਉਤਰਨਗੇ, ਜਿਨ੍ਹਾਂ ਵਿੱਚ ਸੰਤਾਲੀ ਮਹਿਲਾ ਤੇ ਸੱਤਰ ਪੁਰਸ਼ ਸ਼ਾਮਲ ਹੋਣਗੇ। ਪਿਛਲੇ ਸਾਲ ਆਈ ਓ ਸੀ ਨੇ ਇੱਕ ਸੌ ਉੱਨੀ ਮੈਂਬਰਾਂ ਵਾਲੀ ਟੀਮ ਟੋਕੀਓ Olympic ਵਿੱਚ ਭੇਜੀ ਸੀ। ਟੋਕੀਓ Olympic ਵਿੱਚ ਭਾਰਤ ਨੇ ਸਭ ਤੋਂ ਜ਼ਿਆਦਾ ਸੱਤ ਮੈਡਲ ਹਾਸਲ ਕੀਤੇ ਸਨ। ਭਾਰਤ ਤੋਂ ਸਭ ਤੋਂ ਛੋਟੀ ਉਮਰ ਦੀ ਖਿਡਾਰੀ ਚੌਦਾਂ ਸਾਲ ਦੀ ਧੀਨਿਧੀ ਤੇ ਸਭ ਤੋਂ ਵੱਡੀ ਉਮਰ ਦੇ ਖਿਡਾਰੀ ਚੁਤਾਲੀ ਸਾਲ ਦੇ ਰੋਹਨ ਬੋਪੰਨਾ ਸ਼ਾਮਲ ਹੋਣਗੇ। ਅਠਾਈ ਸਾਲ ਦੀ ਬਾਕਸਰ ਨਿਖਤ ਜ਼ਰੀਨ Olympic ਵਿੱਚ ਡੈਬਿਊ ਕਰੇਗੀ। ਪੈਰਿਸ Olympic ਦੀਆਂ ਖਾਸ ਗੱਲਾਂ। ਪੈਰਿਸ Olympic ਵਿੱਚ ਦੋ ਸੌ ਛੇ ਦੇਸ਼ਾਂ ਦੇ ਦਸ ਹਜ਼ਾਰ ਪੰਜ ਸੌ ਖਿਡਾਰੀ ਹਿੱਸਾ ਲੈਣਗੇ, ਜਿਨ੍ਹਾਂ ਵਿੱਚ ਪੁਰਸ਼ਾਂ ਤੇ ਮਹਿਲਾ ਖਿਡਾਰੀਆਂ ਦੀ ਗਿਣਤੀ ਇੱਕ ਸਮਾਨ ਹੈ। ਇਸ ਵਿੱਚ ਬੱਤੀ ਵੱਖ-ਵੱਖ ਖੇਡਾਂ ਦੇ ਤਿੰਨ ਸੌ ਉਨੱਤੀ ਇਵੈਂਟ ਖੇਡੇ ਜਾਣਗੇ। ਪੰਤਾਲੀ ਹਜ਼ਾਰ ਵਲੰਟੀਅਰਸ ਪੈਰਿਸ ਗੇਮਜ਼ ਦੌਰਾਨ ਮਦਦ ਕਰਨਗੇ।
ਦੁਨੀਆ ਭਰ ਤੋਂ ਤਿੰਨ ਲੱਖ ਲੋਕਾਂ ਨੇ ਵਲੰਟੀਅਰਸ ਦੇ ਤੌਰ ਉੱਤੇ ਅਪਲਾਈ ਕੀਤਾ ਹੈ। ਪੈਰਿਸ ਮੈਟਰੋ ਵਿੱਚ ਤਿੰਨ ਹਜ਼ਾਰ ਟਰਾਂਸਲੇਸ਼ਨ ਡਿਵਾਈਸ ਲਗਾਈਆਂ ਗਈਆਂ ਨੇ, ਜੋ ਸੋਲਾਂ ਭਾਸ਼ਾਵਾਂ ਵਿੱਚ ਅਨੁਵਾਦ ਕਰਨ ਵਿੱਚ ਸਮਰੱਥ ਨੇ। ਐਫਿਲ ਟਾਵਰ ਦੇ ਸਾਹਮਣੇ ਚੈਂਪੀਅਨਜ਼ ਪਾਰਕ ਬਣਾਇਆ ਗਿਆ ਹੈ, ਜਿੱਥੇ ਰੋਜ਼ ਸ਼ਾਮ ਨੂੰ ਫੈਨਸ Olympic ਐਥਲੀਟਾਂ ਨਾਲ ਮਿਲ ਸਕਣਗੇ। ਗੇਮਜ਼ ਲਈ ਪੈਰਿਸ ਦੀ ਲਗਜ਼ਰੀ ਜਿਊਲਰੀ ਫਰਮ ਨੇ ਪੰਜ ਹਜ਼ਾਰ ਚੁਰਾਸੀ ਮੈਡਲ ਬਣਾਏ ਨੇ। ਹਰੇਕ ਮੈਡਲ ਵਿੱਚ ਐਫਿਲ ਟਾਵਰ ਦਾ ਗਿਆਰਾਂ ਗ੍ਰਾਮ ਮੈਟਲ ਵੀ ਮਿਲਾਇਆ ਗਿਆ ਹੈ। ਮੈਡਲ ਤੇ ਗ੍ਰੀਕ ਦੇਵੀ ਨਾਈਕੀ, Olympic ਦੀ ਮੇਜ਼ਬਾਨੀ ਕਰਨ ਵਾਲੇ ਸਟੇਡੀਅਮ ਤੇ ਐਫਿਲ ਟਾਵਰ ਬਣਾਏ ਗਏ ਨੇ। ਇਸ ਮੈਡਲ ਦਾ ਭਾਰ ਚਾਰ ਸੌ ਪਚਵੰਜਾ ਤੋਂ ਪੰਜ ਸੌ ਉਨੱਤੀ ਗ੍ਰਾਮ ਤੱਕ ਹੈ। Olympic ਦੋ ਹਜ਼ਾਰ ਚੌਵੀ ਖੇਤਰ ਦੇ ਲਿਹਾਜ਼ ਨਾਲ ਵੀ ਸਭ ਤੋਂ ਵੱਡਾ Olympic ਹੋਵੇਗਾ। ਇਸ ਦੇ ਗੇਮਜ਼ ਪੈਰਿਸ ਸਮੇਤ ਸੋਲਾਂ ਹੋਰ ਸ਼ਹਿਰਾਂ ਵਿੱਚ ਖੇਡੇ ਜਾਣਗੇ। ਇਸ ਵਾਰ Olympic ਵਿੱਚ ਚਾਰ ਨਵੇਂ ਖੇਡ ਸ਼ਾਮਲ ਕੀਤੇ ਗਏ ਨੇ। ਇਹਨਾਂ ਵਿੱਚ break dance, skateboarding, sport climbing ਤੇ ਸਰਫਿੰਗ ਸ਼ਾਮਲ ਹੈ।